ਕੰਗਣਾ ਰਣੌਤ ਦੇ ਥੱਪੜ ਮਾਮਲੇ 'ਚ ਇੱਕ ਵੱਡਾ ਅਪਡੇਟ ਨਿਕਲ ਕੇ ਸਾਹਮਣੇ ਆਇਆ ਹੈ। ਜੀ ਹਾਂ, ਸੀਆਈਐਸਐਫ ਜਵਾਨ ਕੁਲਵਿੰਦਰ ਕੌਰ, ਜਿਸ ਵੱਲੋਂ ਐਮਪੀ ਕੰਗਣਾ ਰਣੌਤ ਨੂੰ ਥੱਪੜ ਜੜਿਆ ਗਿਆ ਸੀ, ਉਸ ਮਾਮਲੇ 'ਚ ਹੁਣ ਵੱਡਾ ਅਪਡੇਟ ਆਇਆ ਹੈ। ਦੱਸ ਦਈਏ ਕਿ ਕੁਲਵਿੰਦਰ ਕੌਰ ਦੇ ਭਰਾ ਸ਼ੇਰ ਸਿੰਘ ਮਹੀਵਾਲ ਨੇ ਇੱਕ ਵੀਡੀਓ ਜਾਰੀ ਕਰਕੇ ਵੱਡਾ ਬਿਆਨ ਦਿੱਤਾ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਇਸ ਪੂਰੇ ਕੇਸ ਦੀ ਜਾਂਚ ਪੜਤਾਲ ਪੂਰੀ ਹੋ ਚੁੱਕੀ ਹੈ ਅਤੇ ਹੁਣ ਉਹਨਾਂ ਵੱਲੋਂ ਫੈਸਲੇ ਦੀ ਉਡੀਕ ਕੀਤੀ ਜਾ ਰਹੀ ਹੈ। ਇਸ ਤੋਂ ਬਾਅਦ ਉਹਨਾਂ ਚੇਤਾਵਨੀ ਦਿੱਤੀ ਕਿ ਇੱਕ ਤਰਫਾ ਫੈਸਲਾ ਇਸ ਪੂਰੇ ਮਾਮਲੇ 'ਚ ਨਾ ਕੀਤਾ ਜਾਵੇ ਅਤੇ ਸਜ਼ਾ ਦੋਹਾਂ ਦੇ ਹਿੱਸੇ ਪਾਈ ਜਾਵੇ।
ਅੱਜ 11ਵੇਂ ਮਹੀਨੇ ਦੀ 18 ਤਰੀਕ ਆ ਔਰ ਗੱਲ ਕਰਨੀ ਆ ਭੈਣ ਕੁਲਵਿੰਦਰ ਕੌਰ ਦੇ ਮਸਲੇ ਤੇ ਵੀ ਜੋ 6ਵੇਂ ਮਹੀਨੇ ਦੀ 6 ਤਰੀਕ ਨੂੰ ਚੰਡੀਗੜ੍ਹ ਏਅਰਪੋਰਟ ਤੇ ਜਿਹੜੀ ਆ ਥੱਪੜ ਘਟਨਾ ਜਿਹੜੀ ਵਾਪਰੀ ਆ, ਉਹ ਸਾਰਿਆਂ ਨੂੰ ਪਤਾ ਵੀ ਕਿਉਂ ਵਾਪਰੀ ਆ, ਕਾਹਦਾ ਕਰਕੇ ਵਾਪਰੀ ਆ। ਉਹ ਦਰਅਸਲ ਕੰਗਣਾ ਦੇ ਥੱਪੜ ਨਹੀਂ ਵੱਜਾ, ਉਹ ਸਿਸਟਮ ਦੇ ਥੱਪੜ ਵੱਜਾ ਵਾ। ਅਸੀਂ ਪਹਿਲਾਂ ਵੀ ਕਹਿੰਦੇ ਆ ਤੇ ਅੱਜ ਵੀ ਕਹਿੰਦੇ ਆ, ਜੇਕਰ ਕਾਨੂੰਨ ਸਾਰਿਆਂ ਵਾਸਤੇ ਇੱਕੋ ਤਰ੍ਹਾਂ ਦਾ ਹੋਵੇ ਤੇ ਇਹੋ ਜਿਹੀਆਂ ਘਟਨਾ ਜਿਹੜੀਆਂ ਵਾ ਨਹੀਂ ਹੋਣਗੀਆਂ। ਪਰ ਜਦੋਂ ਕਾਨੂੰਨ ਸਾਡੇ ਵਾਸਤੇ ਹੋ ਰਿਹਾ, ਇਹਨਾਂ ਵਾਸਤੇ ਹੋ ਰਿਹਾ, ਤੇ ਇਹੋ ਜਿਹੀਆਂ ਫਿਰ ਘਟਨਾ ਵਾਪਰਨੀਆਂ ਸੁਭਾਵਿਕ ਆ। ਉਸ ਤੋਂ ਬਾਅਦ ਜਿਹੜਾ ਵਾ ਭਾਈ ਦੀ ਜਿਹੜੀ ਪੋਸਟਿੰਗ ਉਹ ਬੰਗਲੌਰ ਕਰ ਦਿੱਤੀ, ਇਹਨਾਂ ਨੂੰ ਨਾਲ ਅਟੈਚ ਕਰਕੇ ਕੁਲਵਿੰਦਰ ਕੌਰ ਨੂੰ ਭੇਜ ਦਿੱਤਾ।
ਮਹੀਨੇ ਦੀ 6 ਤਰੀਕ ਨੂੰ
ਇਨਕੁਆਰੀ ਜਿਹੜੀ ਉਹ ਚੱਲ ਰਹੀ ਸੀਗੀ, ਮੇਰੇ ਤੱਕ ਵੀ ਜਿਹੜੀ ਆ ਉਹ ਇਨਕੁਆਰੀ ਹੋਈ ਆ, ਇੱਥੇ ਇਨਕੁਆਰੀ ਕਰਕੇ ਜਾਂਦੇ ਰਹੇ ਆ ਵੀ ਇਹਨਾਂ ਦੀ ਬੈਕਗ੍ਰਾਉਂਡ ਕੀ ਆ ਜਾਂ ਕਿੱਦਾਂ ਵਾ। ਔਰ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਇਨਕੁਆਰੀ ਆ ਉਹ ਸਾਰੀ ਬੰਗਲੌਰ ਹੋਈ ਆ, ਚੰਡੀਗੜ੍ਹ ਤੋਂ ਜਿਹੜਾ ਵਾ ਅਫਸਰਸ਼ਾਹੀ ਜਾਂਦੀ ਰਹੀ ਆ, ਨਿੱਕੀ ਵੱਡੀ ਸਾਰੀ ਗਵਾਹ ਜਾਂਦੇ ਰਹੇ ਆ। ਉਹਦੇ ਵਿੱਚ ਇੱਕ ਗੱਲ ਆਉਂਦੀ ਸੀ ਵੀ ਤੁਸੀਂ ਸੌਰੀ ਕਹਿ ਦਿਓ। ਕਿਸ ਗੱਲ ਦੀ ਸੌਰੀ ਕਹਿ ਦਈਏ ਭਾਈ? ਅਸੀਂ ਅੱਜ ਵੀ ਕਹਿੰਦੇ ਆ, ਨਾ ਤਾਂ ਪਹਿਲਾਂ ਸੌਰੀ ਕਹੀ ਆ ਤੇ ਨਾ ਹੁਣ ਕਹਿਣੀ ਆ ਤੇ ਨਾ ਗਾਂਹ ਕਵਾਂਗੇ। ਦੂਸਰੀ ਵੀ ਇਨਕੁਆਰੀ 10 ਤਰੀਕ ਦੀ ਹੋ ਕੇ ਉੱਥੋਂ ਕੰਪਲੀਟ ਇੱਥੇ ਆ ਗਈ ਆ। ਕੰਗਣਾ ਰਣੌਤ ਵੱਲੋਂ ਜਿਹੜਾ ਵਾ ਉਹ ਕੋਈ ਵੀ ਜਿਹੜੀ ਆ ਦਰਖਾਸਤ ਨਹੀਂ ਦਿੱਤੀ ਗਈ। ਇਹ ਜਿਹੜਾ ਜੋ ਵੀ ਆ ਇਹਨਾਂ ਦੇ ਮਹਿਕਮੇ ਵੱਲੋਂ ਸਾਰਾ ਕੁਝ ਕੀਤਾ ਵਾ। ਪਰ ਇੱਥੇ ਜਿਹੜੀ ਗੱਲ ਕਹਿਣਾ ਚਾਹੁੰਦੇ ਆ ਵੀ ਜੇ ਤੁਸੀਂ ਇਹ ਸੋਚਿਆ ਵਾ ਵੀ ਇਹਨੂੰ ਠੰਡੇ ਬਸਤੇ ਪਾ ਕੇ ਲੋਕ ਭੁੱਲ ਜਾਣਗੇ ਜਾਂ ਇਹ ਪਰਿਵਾਰ ਭੁੱਲ ਜੂਗਾ ਤੇ ਇਹਨਾਂ ਨੂੰ ਡਿਸਮਿਸ ਕਰਕੇ ਘਰ ਨੂੰ ਤੋਰ ਦਾਂਗੇ, ਇਹ ਬਿਲਕੁਲ ਗਲਤ ਆ। ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਉਹਨਾਂ ਦੀ 16 ਸਾਲ ਦੀ ਸਰਵਿਸ, ਉਹਨਾਂ ਦੀ ਪੜ੍ਹਾਈ, ਉਹਨਾਂ ਦੀ ਜ਼ਿੰਦਗੀ ਵੀ ਕਿਸ ਤਰ੍ਹਾਂ ਪੜ੍ਹਾਈ ਕੀਤੀ ਆ, ਕਿਸ ਤਰ੍ਹਾਂ ਨੌਕਰੀ ਲਈ ਆ, ਇਹਦੀ ਵੀ ਇਨਕੁਆਰੀ ਕਰ ਲੈਣੀ ਚਾਹੀਦੀ ਆ। ਤੇ ਦੂਸਰੇ ਬੰਨੇ ਕੰਗਣਾ ਰਣੌਤ ਦੀ ਵੀ ਜਿਹੜੀ ਆ ਉਹ ਵੀ ਇਨਕੁਆਰੀ ਕਰ ਲਿਓ।
ਅਸੀਂ ਐਸਐਸਪੀ ਮੁਹਾਲੀ ਨੂੰ 6ਵੇਂ ਮਹੀਨੇ ਦੀ 9 ਤਰੀਕ ਨੂੰ ਜਿਹੜਾ ਉਹ ਧਰਨਾ ਲਾਇਆ ਸੀ, ਉਹਦੇ ਵਿੱਚ 8 ਪਰਚੇ ਆ ਪਹਿਲਾਂ ਵੀ ਕੰਗਣਾ ਦੇ ਉੱਪਰ, ਉਹ ਕਢਾ ਕੇ ਦਿੱਤੇ ਆ ਮਾਤਾ ਮਹਿੰਦਰ ਕੌਰ ਵੱਲੋਂ। ਪੰਜਾਬ ਸਰਕਾਰ ਨੂੰ ਵੀ ਥੋੜ੍ਹੇ ਜਿਹੇ ਕੰਨ ਖੋਲ੍ਹ ਦਈਏ ਇਨਕਲਾਬੀਆਂ ਦੇ ਵੀ ਮਾਤਾ ਮਹਿੰਦਰ ਕੌਰ ਵੱਲੋਂ ਬਠਿੰਡੇ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਆ, ਉਹਦੀ ਅਜੇ ਤੱਕ ਕੋਈ ਸੁਣਵਾਈ ਨਹੀਂ। ਇਸ ਕਰਕੇ ਅਸੀਂ ਆਪਣੇ ਸਾਰੇ ਹੀ ਚਾਹਣ ਵਾਲਿਆਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਭਾਈ ਇਨਕੁਆਰੀ ਕੰਪਲੀਟ ਹੋ ਕੇ 10 ਤਰੀਕ ਦੀ ਆ ਗਈ ਆ, ਹੁਣ ਫੈਸਲਾ ਆਉਣਾ ਜਿਹੜਾ ਵਾ ਉਹ ਬਾਕੀ ਆ, ਵੇਖੋ ਕੀ ਫੈਸਲਾ ਆਉਂਦਾ ਵਾ। ਪਰ ਫੈਸਲਾ ਕਰਨ ਤੋਂ ਪਹਿਲਾਂ ਇੱਕ ਵਾਰ ਸੋਚ ਲਿਓ ਜੇ ਜ਼ਰੂਰ ਵੀ ਭਾਈ ਕੋਈ ਵੀ ਜਦੋਂ ਫੈਸਲਾ ਕਰਨਾ ਵਾ ਤੇ ਛਾਣਬੀਣ ਪੂਰੀ ਕਰਕੇ ਕਰਿਓ ਜੇ, ਕਿਉਂਕਿ ਅਸੀਂ ਤਾਂ ਪਹਿਲਾਂ ਹੀ ਮੈਦਾਨ ਦੇ ਵਿੱਚ ਆ, ਸ਼ੰਭੂ ਤੇ ਬੈਠੇ ਹੋਏ ਆ, ਖਨੌਰੀ ਤੇ ਬੈਠੇ ਆ। ਇਸ ਕਰਕੇ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇ, ਅਸੀਂ ਸਜ਼ਾ ਤੋਂ ਨਹੀਂ ਭੱਜਦੇ, ਪਰ ਇੱਕ ਤਰਫਾ ਸਜ਼ਾ ਜਿਹੜੀ ਉਹ ਨਹੀਂ ਹੋਣੀ ਚਾਹੀਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਰਅਸਲ ਬੀਤੇ ਕੁਝ ਮਹੀਨੇ ਪਹਿਲਾਂ ਕੰਗਨਾ ਰਣੌਤ ਨਾਲ ਕਥਿਤ ਤੌਰ ਤੇ ਚੰਡੀਗੜ੍ਹ ਏਅਰਪੋਰਟ ਤੇ ਬਦਸਲੂਕੀ ਕਰਨ ਦਾ ਮਾਮਲਾ ਸਾਹਮਣੇ ਆਇਆ ਸੀ। ਚੰਡੀਗੜ੍ਹ ਹਵਾਈ ਅੱਡੇ ਉੱਤੇ CISF ਦੀ ਇੱਕ ਕਾਂਸਟੇਬਲ ਰੈਂਕ ਦੀ ਅਧਿਕਾਰੀ ਉੱਪਰ ਕੰਗਨਾ ਰਣੌਤ ਨੂੰ ਥੱਪੜ ਮਾਰਨ ਦੇ ਇਲਜ਼ਾਮ ਲੱਗੇ ਸੀ। ਮੀਡੀਆ ਰਿਪੋਰਟਾਂ ਦੀ ਮੰਨੀਏ ਤਾਂ ਜਿੱਥੇ ਇਸ ਪੂਰੇ ਮਾਮਲੇ ਤੋਂ ਬਾਅਦ ਕੁਲਵਿੰਦਰ ਕੌਰ ਨੂੰ ਸਸਪੈਂਡ ਕਰ ਦਿੱਤਾ ਗਿਆ ਸੀ, ਉੱਥੇ ਹੀ ਉਸ ਵਿਰੁੱਧ ਮਾਮਲਾ ਵੀ ਦਰਜ ਕੀਤਾ ਗਿਆ ਹੈ। ਦੂਜੇ ਪਾਸੇ ਪੰਜਾਬ ਦੀਆਂ ਕਿਸਾਨ ਜਥੇਬੰਦੀਆਂ ਅਤੇ ਆਮ ਲੋਕ ਕੁਲਵਿੰਦਰ ਕੌਰ ਦੇ ਪੱਖ ਵਿੱਚ ਖੜੇ ਹੋ ਗਏ ਸਨ। ਉਹਨਾਂ ਵੱਲੋਂ ਕੰਗਨਾ ਰਣੌਤ ਖਿਲਾਫ ਵੀ ਕਿਸਾਨਾਂ ਨੂੰ ਮਾੜਾ ਚੰਗਾ ਬੋਲਣ ਦੇ ਇਲਜ਼ਾਮ ਲਗਾਏ ਗਏ ਅਤੇ ਕੁਲਵਿੰਦਰ ਕੌਰ ਨੂੰ ਇਸ ਪੂਰੇ ਮਾਮਲੇ 'ਚੋਂ ਬਰੀ ਕਰਨ ਦੀ ਮੰਗ ਕੀਤੀ ਗਈ ਸੀ। ਪਰ ਹੁਣ ਇਸ ਮਾਮਲੇ 'ਚ ਵੱਡਾ ਅਪਡੇਟ ਸਾਹਮਣੇ ਆਇਆ ਹੈ, ਜਿੱਥੇ ਕਿ ਕੁਲਵਿੰਦਰ ਕੌਰ ਦੇ ਭਰਾ ਨੇ ਦਾਅਵਾ ਕੀਤਾ ਹੈ ਕਿ ਕੁਲਵਿੰਦਰ ਕੌਰ ਖਿਲਾਫ ਚੱਲ ਰਹੀ ਜਾਂਚ ਪੂਰੀ ਹੋ ਗਈ ਹੈ ਅਤੇ ਹੁਣ ਇਸ ਮਾਮਲੇ 'ਚ ਉਹਨਾਂ ਵੱਲੋਂ ਸਜ਼ਾ ਦੀ ਉਡੀਕ ਕੀਤੀ ਜਾ ਰਹੀ ਹੈ। Bureau report, Central Punjab TV.